ਕੁਝ ਦਿਨ ਪਹਿਲਾਂ ਸੰਗਰੂਰ ਦੇ ਨਾਲ ਲੱਗਦੇ ਪਿੰਡ ਗੁੱਜਰਾਂ ਵਿਖੇ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਵੀਹ ਤੋਂ ਜ਼ਿਆਦਾ ਲੋਕਾਂ ਦੀ ਮੌਤ ਹੋਈ ਹੈ, ਜਿਸ ਵਿੱਚ ਜਿਨ੍ਹਾਂ ਦੇ ਕਿ ਬੱਚੇ ਛੋਟੇ ਛੋਟੇ ਸਨ। ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਜੋ ਪਰਿਵਾਰਾਂ ਨੂੰ ਪਿਆ ਹੈ। ਪਰਿਵਾਰ ਕਿਤੇ ਨਾ ਕਿਤੇ ਸਰਕਾਰ ਤੋਂ ਆਸ ਰੱਖਦੇ ਨੇ ਕਿ ਸਰਕਾਰ ਉਹਨਾਂ ਦੀ ਅੱਗੇ ਬਾਂਹ ਫੜੇ। ਇੱਕ ਇੱਕ ਕਰੋੜ ਰੁਪਇਆ ਦੀ ਜੋ ਹੈ ਇੱਥੋਂ ਨਗਰ ਵੱਲੋਂ ਮੰਗ ਕੀਤੀ ਗਈ ਹੈ ਤੇ ਇੱਕ ਸਰਕਾਰੀ ਨੌਕਰੀ। ਤੇ ਇੱਕ ਅ, ਕੁਝ ਬੱਚ- ਬੱਚੇ ਇਹੋ ਜਿਹੇ ਸੀ ਜਿਨ੍ਹਾਂ ਦੀ ਉਮਰ ਪੱਚੀ ਛੱਬੀ ਸਾਲ ਸੀਗੀ। ਤਾਂ ਸਰਕਾਰ ਦੇ ਨੁਮਾਇੰਦੇ ਜਦੋਂ ਉਹਨਾਂ ਪੀੜਤ ਪਰਿਵਾਰਾਂ ਦੇ ਘਰੇ ਪਤਾ ਲੈਣ ਆਏ, ਅਲੱਗ-ਅਲੱਗ ਜਥੇਬੰਦੀਆਂ ਦੇ ਆਗੂ, ਅਲੱਗ-ਅਲੱਗ ਪਾਰਟੀਆਂ ਦੇ ਜੋ ਨੁਮਾਇੰਦੇ ਹਨ, ਪਤਾ ਲੈਣ ਲਗਾਤਾਰ ਆਉਂਦੇ ਰਹੇ। ਤਾਂ ਮੁ- ਮੁ- ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਹਰਪਾਲ ਚੀਮਾ ਜੀ ਇੱਥੇ ਆ ਕੇ ਗਏ ਹਨ। ਤਾਂ ਜੋ ਵੀ ਉਹਨਾਂ ਨੇ ਐਲਾਨ ਕੀਤਾ ਹੈ, ਐਕਸ਼ਨ ਕਮੇਟੀ ਬਣੀ ਹੈ ਜੋ ਉਸ ਪਿੰਡ ਦੀ, ਉਹਨਾਂ ਨੇ ਗੁਪਤ ਰੱਖਿਆ ਹੈ, ਲੇਕਿਨ ਸੂਤਰਾਂ ਤੋਂ ਪਤਾ ਲੱਗ ਰਿਹਾ ਕਿ ਦੋ ਦੋ ਲੱਖ ਦੀ ਸਿਰਫ ਗੱਲ ਹੋਈ ਹੈ ਮਾਨ ਸਾਹਿਬ ਵੱਲੋਂ। ਅੱਜ ਬਾਦਲ ਸਾਹਿਬ ਵੀ ਆ ਕੇ ਗਏ ਹਨ। ਗੱਲਬਾਤ ਕਰਦੇ ਹਾਂ, ਪਿੰਡ ਵਾਲੇ ਇੱਥੇ ਮੌਜੂਦ ਨੇ ਸਾਡੇ ਨਾਲ। ਕੀ ਨਾਮ ਹੈ ਸਰ ਆਪਣਾ ਜੀ?
Joginder Singh Gujjar, action committee member.
ਪਹਿਲਾਂ ਤਾਂ ਇਹ ਦੱਸੋ ਵੀ ਸੱਤ ਸਾਲਾਂ ਤੋਂ ਸੁਣਿਆ ਵੀ ਇੱਥੇ ਇਹ ਦਾਰੂ ਦਾ ਕੰਮ ਚੱਲਦਾ ਰਿਹਾ, ਉਦੋਂ ਤੋਂ ਕਿਸੇ ਨੇ ਕੋਈ ਸ਼ਿਕਾਇਤ ਕੀਤੀ ਜਾਂ ਬੰਦੇ ਫੜੇ ਗਏ ਸੀ ਪਹਿਲਾਂ ਉਹ?
ਪਤਾ ਜੀ, ਇਹ ਪ੍ਰਸ਼ਾਸਨ ਨੂੰ ਸਾਰਾ ਪਤਾ ਹੁੰਦਾ, ਪਿੰਡ ਵਾਲਿਆਂ ਤੋਂ ਤਾਂ ਇੱਕ ਇੱਕ ਹੁੰਦੇ ਹੁੰਦੇ ਆ। ਤੇ ਪਹਿਲਾਂ ਫੜਦੇ ਰਹੇ, ਫਿਰ ਅਗਲਾ ਆ ਜਾਂਦਾ ਸੀਗਾ, ਦਬਾਅ ਪੈਂਦਾ ਰਿਹਾ ਪਿੰਡ ਦੇ ਵਿੱਚ। ਹੁਣ ਜਿਹੜੇ ਨਸ਼ੇੜੀ ਨੇ ਉਹ ਵੱਧ ਹੋਣ ਕਰਕੇ ਜੇ ਕੋਈ ਬਾਜੜ ਹੁੰਦਾ ਹੈ ਤਾਂ ਉਹਦੇ ਘਰੇ ਜਾ ਕੇ ਫਿਰ ਦਬਕੇ ਲੱਗ ਜਾਂਦੇ ਨੇ ਮਾਰਨ ਨੂੰ, ਡਰਾਉਣ ਲੱਗ ਜਾਂਦੇ ਨੇ, ਅਗਲਾ ਫਿਰ ਬੋਲਦਾ ਨਹੀਂ।
ਤੁਹਾਨੂੰ ਕੀ ਲੱਗਦਾ ਆਪਣਾ ਹੱਕ ਲੈਣ ਵਾਸਤੇ ਧਰਨਾ ਲਗਾਉਣਾ ਪਿਆ ਪ੍ਰਸ਼ਾਸਨ ਨਾਲ, ਫਿਰ ਕੀ ਗੱਲਬਾਤ ਹੋਈ ਇੱਥੇ?
ਇਹ ਪਤਾ ਬਹੁਤ ਦੁੱਖ ਦੀ ਗੱਲ ਹੈਗੀ ਵੀ ਦੇਖੋ, ਜਿਹੜੀ ਹਰਪਾਲ ਸਿੰਘ ਚੀਮਾ ਨੂੰ ਸਾਡੇ ਪਿੰਡ ਤੋਂ ਬਹੁਤ ਜ਼ਿਆਦਾ ਵੋਟਾਂ ਪਈਆਂ ਤੀ ਵੀ, ਪਰ ਅੱਜ ਜਦੋਂ ਪਿੰਡ ਦੇ ਵਿੱਚ ਇਹ ਨੌਜਵਾਨਾਂ ਮੌਤ ਮੌਤ ਹੋਈ ਤੇ ਚੀਮਾ ਸਾਹਿਬ ਇੱਥੇ ਇੱਕ ਦੁੱਖ ਸਾਂਝਾ ਕਰਨ ਵੀ ਨਹੀਂ ਆਏ ਵੀ ਆਪਣੇ ਪਿੰਡ ਦੇ ਵਿੱਚ ਆ ਕੇ ਦੁੱਖ ਸਾਂਝਾ ਕਰਕੇ ਜਾਂਦੇ ਤੇ ਪਰਿਵਾਰਾਂ ਨੂੰ ਦਿਲਾਸਾ ਦੇ ਕੇ ਜਾਂਦੇ, ਪਰ ਉਹਨਾਂ ਦੇ ਹੱਕ, ਉਹਨਾਂ ਦੇ ਲਈ ਹੱਕ ਲੈਣ ਲਈ ਸਾਨੂੰ ਉਹ ਪਰਿਵਾਰਾਂ ਨੂੰ ਮੁਆਵਜ਼ਾ ਲੈਣ ਲਈ ਸਾਨੂੰ ਧਰਨਾ ਲਾਉਣਾ ਪਿਆ, ਜਿਹਦੇ ਉੱਤੇ ਨਿੱਕੇ ਨਿੱਕੇ ਬੱਚੇ ਸੀਗੇ, ਦਿਨ ਰਾਤ ਉੱਥੇ ਬੈਠੇ ਰਹੇ।
ਜਿਨ੍ਹਾਂ ਦੇ ਪਰਿਵਾਰਾਂ ਤੋਂ ਜੀ ਗਏ ਹਨ, ਕਾਫੀ ਸੁਣਿਆ ਵੀ ਛੋਟੇ ਬੱਚੇ ਨੇ ਉਹਨਾਂ ਦੇ, ਗੁਜ਼ਾਰਾ ਕਰਨਾ ਵੀ ਹੁਣ ਤਾਂ ਬੜਾ ਔਖਾ ਹੋ ਗਿਆ ਹੋਊਗਾ।
ਦੇਖੋ, ਇੱਕ ਦਾ ਆਪਣਾ ਜੋਗਾ ਸਿੰਘ ਆ, ਉਹਦੇ ਤੇ ਆਪਾਂ ਨੂੰ ਦਿਖ ਰਹੇ ਨੇ ਵੀ ਬਿਲਕੁਲ ਇੱਕ ਅ, ਪੰਜ ਛੇ ਕੁ ਬੱਚੇ ਮਹੀਨਿਆਂ ਦਾ ਬੱਚਾ, ਇੱਕ ਸਾਲ ਕੁ ਦਾ ਬੱਚਾ ਹੈ। ਉਦੋਂ ਆਪ ਕੋਈ ਕੰਮ ਨਹੀਂ ਹੁੰਦਾ, ਉਹਦੇ ਘਰ ਵਾਲੀ ਤੋਂ ਕੋਈ ਕੰਮ ਨਹੀਂ ਹੁੰਦਾ। ਉਹਦਾ ਬਿਲਕੁਲ ਪਰਿਵਾਰ ਆ ਜਿਹੜਾ ਮਾਰਿਆ ਗਿਆ, ਆਰਥਿਕ ਪੱਖੋਂ ਵੀ, ਉੱਦਾਂ ਵੀ ਮਾਰਿਆ ਗਿਆ, ਉਹਨਾਂ ਦੇ ਤਾਂ ਕੋਈ ਕਮਾਉਣ ਵਾਲਾ ਰਹੀ ਕੋਈ ਨਹੀਂ।
ਸੁਨੀਲ ਜਾਖੜ ਆਏ ਸੀ, ਰਾਜਾ ਵੜਿੰਗ ਜੀ ਆਏ ਨੇ, ਅੱਜ ਬਾਦਲ ਸਾਹਿਬ ਆ ਕੇ ਗਏ ਨੇ, ਕੀ ਕੋਈ ਮਾਲੀ ਮਦਦ ਕੀਤੀ ਇਹਨਾਂ ਵੱਲੋਂ?
ਨਹੀਂ, ਬਸ ਇਹ ਤਾਂ ਇਹੀ ਕਹਿ ਕੇ ਚਲੇ ਗਏ ਵੀ ਅਸੀਂ ਸਰਕਾਰ ਤੇ ਦਬਾਅ ਪਾਵਾਂਗੇ ਜੀ, ਦਬਾਅ ਪਾਵਾਂਗੇ। ਉਹ ਤਾਂ ਪਿੰਡ ਵਾਲੇ ਹੀ ਪਾ ਰਹੇ ਨੇ, ਉਹਦਾ ਅਸੀਂ ਇਹ ਪਾ ਰਹੇ। ਐਕਸ਼ਨ ਕਮੇਟੀ ਦਿਨ ਰਾਤ ਲੱਗੀ ਹੋਈ ਹੈ ਵੀ ਜਦੋਂ ਆਏ ਸੀ ਤਾਂ ਕੁਛ ਦੇ ਕੇ ਜਾਣਾ ਸੀਗਾ, ਆਪਣੇ ਕੋਲੋਂ ਦੇ ਕੇ ਜਾਂਦੇ, ਉੱਦਾਂ ਵੀ ਜਦੋਂ ਜਾਂਦੇ ਇਹ ਕੁਛ ਨਾ ਕੁਛ ਦੇ ਕੇ ਜਾਂਦੇ ਆ ਵੀ, ਪਰ ਦੇ ਕੇ ਜਾਣਾ ਸੀਗਾ, ਇਹਨਾਂ ਪਰਿਵਾਰਾਂ ਦੀ ਆਰਥਿਕ ਤੌਰ ਤੇ ਕੋਈ ਨਾ ਕੋਈ ਮਦਦ ਦੇ ਕੇ ਜਾਣੀ ਸੀਗੀ। ਪਰ ਅਸੀਂ ਪੁਰਜ਼ੋਰ ਪਿੰਡ ਵੱਲੋਂ ਅਪੀਲ ਕਰਦੇ ਹਾਂ ਵੀ ਇਹਨਾਂ ਪਰਿਵਾਰਾਂ ਨੂੰ ਇੱਕ ਇੱਕ ਕਰੋੜ ਰੁਪਈਆ ਤੇ ਇਹਨਾਂ ਦੀ ਕੁਆਲੀਫਿਕੇਸ਼ਨ ਦੇ ਅਨੁਸਾਰ ਜਿੰਨੇ ਕੋਈ ਪੜ੍ਹਿਆ ਲਿਖਿਆ ਉਹਨੂੰ ਵੱਧ ਚੰਗੀ ਨੌਕਰੀ, ਜੇ ਕੋਈ ਅਨਪੜ੍ਹ ਆ ਘੱਟੋ ਘੱਟ ਉਹਨੂੰ ਪੀਅਨ ਦੀ ਨੌਕਰੀ ਦਿੱਤੀ ਜਾਵੇ।
ਨੈਸ਼ਨਲ ਪਾਰਟੀਆਂ ਨੇ ਕਾਂਗਰਸ ਵਰਗੀਆਂ, ਅਕਾਲੀ ਦਲ ਵਰਗੀਆਂ, ਐਸ ਜੀ ਪੀ ਸੀ ਇਹਨਾਂ ਦੇ ਅੰਡਰ ਹੈ, ਜੋ ਕਿ ਲੋਕਾਂ ਵਾਸਤੇ ਹੈ, ਤਾਂ ਗੁਰੂ ਕਾ ਉਹ ਪੈਸਾ ਇਹ ਆਪ ਹੀ ਖ- ਤੁਹਾਨੂੰ ਤੁਹਾਨੂੰ ਲੱਗਦਾ ਨਹੀਂ ਕਿ ਬ- ਕਿਤੇ ਨਾ ਕਿਤੇ ਵਰਤ ਰਹੇ ਨੇ? ਤਾਂ ਉਹ ਪੈਸਾ ਜੇ ਇਹਨਾਂ ਪਰਿਵਾਰਾਂ ਨੂੰ ਉਹਨਾਂ ਦੀ ਹੈਲਪ ਹੋ ਜਾਂਦੀ ਤਾਂ ਕਿਤੇ ਨਾ ਕਿਤੇ ਇਹਨਾਂ ਨੂੰ ਬਹੁਤ ਰਾਹਤ ਮਿਲਦੀ।
ਦੇਖੋ ਜੀ, ਐਸ ਜੀ ਪੀ ਸੀ ਦੇ ਵਿੱਚ ਇੰਨਾ ਪੈਸਾ ਗਾ ਕਿ ਉਹਨਾਂ ਪੰਜਾਬ ਸਰਕਾਰ ਕੋਲੇ ਨਹੀਂ। ਅੱਜ ਸੁਖਬੀਰ ਸਿੰਘ ਜੀ ਬਾਦਲ ਆਏ ਨੇ, ਜੇ ਇਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਧਾਮੀ ਨੂੰ ਨਾਲ ਲੈ ਕੇ ਆਉਂਦੇ ਚੰਗਾ ਹੁੰਦਾ, ਜੇ ਇਹਨਾਂ ਪਰਿਵਾਰਾਂ ਦੀ ਸ਼੍ਰੋਮਣੀ ਕਮੇਟੀ ਦੇ ਵਿੱਚੋਂ ਮਦਦ ਕੀਤੀ ਜਾਂਦੀ ਤਾਂ ਕਿ ਇਹਨਾਂ ਪਰਿਵਾਰਾਂ ਦਾ ਜਿਹੜਾ ਆਉਣ ਵਾਲਾ ਭਵਿੱਖ ਸੀ ਉਹ ਚੰਗਾ ਹੁੰਦਾ ਬੱਚਿਆਂ ਦਾ।
ਹੋਰ ਵੀ ਅ, ਆਗੂ ਇੱਥੇ ਪਿੰਡ ਦੇ ਜੋ ਮੋਤਬਰ ਬੰਦੇ ਨੇ, ਉਹ ਵੀ ਸਾਡੇ ਨਾਲ ਮੌਜੂਦ ਨੇ। ਕੀ ਨਾਮ ਹੈ ਸਰ ਆਪਣਾ?
ਲਖਵੀਰ ਸਿੰਘ ਬੂਟਾ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਬਲਾਕ ਪ੍ਰਧਾਨ ਦੜਬਾ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਕਾਫੀ ਲੰਬੇ ਸਮੇਂ ਤੋਂ ਦਾਰੂ ਦਾ ਇਹ ਕਾਰੋਬਾਰ ਚੱਲ ਰਿਹਾ ਸੀ, ਸੁਣਿਆ ਕਿ ਪਹਿਲਾਂ ਵੀ ਕਈ ਵਾਰ ਫੜ ਲਿਆ ਸੀ ਬ- ਅ, ਮੁਲਜ਼ਮ ਨੂੰ, ਫਿਰ ਛੱਡ ਦਿੱਤਾ ਗਿਆ। ਜੇ ਪ੍ਰਸ਼ਾਸਨ ਨੇ ਸਹੀ ਕਾਰਵਾਈ ਕੀਤੀ ਹੁੰਦੀ, ਕਿਤੇ ਨਾ ਕਿਤੇ ਅੱਜ ਜਿਨ੍ਹਾਂ ਦੀ ਮੌਤ ਹੋਈ ਹੈ ਉਹ ਆਪਣੇ ਪਰਿਵਾਰਾਂ ਦੇ ਵਿੱਚ ਸਹੀ ਸਲਾਮਤ ਬੈਠੇ ਹੁੰਦੇ।
ਦੇਖੋ ਜੀ, ਮੈਂ ਪ੍ਰਸ਼ਾਸਨ ਤੇ ਕੋਈ ਕਮੈਂਟ ਆਹ ਨਹੀਂ ਕਰਨਾ ਚਾਹੁੰਦਾ। ਪ੍ਰਸ਼ਾਸਨ ਨੂੰ ਲੱਗਿਆ ਹੋਇਆ ਕਿਹਦਾ ਹੱਥ ਦੀ ਕੀ ਗੱਲਬਾਤ ਦੀ, ਪ੍ਰਸ਼ਾਸਨ ਆਪਦੀ ਕਾਰਵਾਈ ਕਰ ਰਿਹਾ ਹੈਗਾ, ਸੰਤੁਸ਼ਟੀ ਆ। ਅਸੀਂ ਕਹੇ ਜੇ ਕੋਈ ਦੋਸ਼ੀ ਫੜਿਆ ਉਹਨੂੰ ਛੱਡਿਆ ਜਾਵੇ, ਜਿਹੜੇ ਦੋਸ਼ੀ ਨੇ ਉਹਨੂੰ ਬਖਸ਼ਿਆ ਨਾ ਜਾਵੇ, ਕਿਉਂਕਿ ਸਾਡੇ ਪਿੰਡ ਦੇ ਵਿੱਚ ਤਾਂ ਸੱਥਰ ਵਿਛਾਤਾ, ਪੂਰੇ ਪੰਜਾਬ ਦੇ ਵਿੱਚ ਜਿਹੜੇ ਮਰ ਰਹੇ ਨੇ ਐਸਸੀ ਲੋਕ ਇਹ ਨੇ। ਜਿਹੜਾ ਵੀ ਦੋਸ਼ੀ ਆ, ਇਹ ਜਿਹੜੀ ਇਹਦੀ ਕੜੀਦਾਰ ਕੜੀਦਾਰ ਇਹ ਜਿਹੜੇ ਆਪਣੇ ਦੋਸਤ ਦੇ ਤੱਕ ਪਹੁੰਚੇ ਨੇ, ਜਿਹੜਾ ਮਾਸਟਰਮਾਈਂਡ ਆ, ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਸਖਤ ਤੋਂ ਸਖਤ ਕਾਰਵਾਈ ਕਰੇ।
ਨਹੀਂ, ਕੋਈ ਵੀ ਗੱਲ ਚੱਲ ਰਹੀ ਸੀ ਕਿ ਜਿਹਦੀ ਸ਼ਰਾਬ ਦੀ ਫੈਕਟਰੀ ਸੀਗੀ, ਠੇਕੇਦਾਰੋਂ ਮਿਲੀ ਸੀ ਸੌਂਫੀ ਦੀ ਕੋਈ ਵੀ, ਉਹਨਾਂ ਦੇ ਅ, ਮਾਨ ਸਾਹਿਬ ਉਹਨਾਂ ਨਾਲ ਚਾਹ ਪੀ ਰਹੇ ਨੇ, ਉਹ ਕੀ ਚੱਕਰ ਸੀ?
ਦੇਖੋ ਜੀ, ਇਹ ਤਾਂ ਇਹ ਗੱਲਾਂ ਕੁਛ ਸਿਆਸੀ ਲੋਕ ਲੈ ਕੇ ਆਉਂਦੇ ਨੇ ਵੀ ਫਲਾਨੀ ਦਾਰੂ, ਉਹ ਕੀ ਪਤਾ ਕਿਉਂਕਿ ਕਿਹਨੇ ਪਲਟਾ ਕੇ ਭਰੀ ਆ, ਕਿੱਥੇ ਭਰੀ ਆ, ਕਿਉਂ ਭਰੀ ਆ, ਇਹਦਾ ਦੇਖੋ ਜਾਂਚ ਦਾ ਵਿਸ਼ਾ। ਮੈਂ ਕੋਈ ਗੱਲ ਕਰਦਾ, ਕੱਲ੍ਹ ਨੂੰ ਮੈਨੂੰ ਦੇਣੀ ਆ ਗਈ। ਆਪਾਂ ਟੂ the point ਗੱਲ ਕਰਦੇ ਹਾਂ ਵੀ ਜਿਹੜੇ ਪਰਿਵਾਰ ਨੇ, ਪਰਿਵਾਰਾਂ ਦੀ ਅਸੀਂ ਮਦਦ ਕਰੀਏ, ਪਰਿਵਾਰਾਂ ਨਾਲ ਖੜੀਏ, ਕਿਉਂਕਿ ਉਹਨਾਂ ਦੇ ਦੁੱਖ ਦਾ ਪਹਾੜ ਹੈ।
ਵੀਰ ਜੀ, ਜੇਕਰ ਗੱਲ ਕੀਤੀ ਜਾਵੇ ਅ, ਕਾਂਗਰਸ ਸਰਕਾਰ ਦੀ, ਰਾਜਾ ਵੜਿੰਗ ਜੀ ਆ ਕੇ ਗਏ ਨੇ, ਅ, ਸੁਨੀਲ ਜਾਖੜ ਜੀ ਆ ਗਏ ਨੇ ਬੀਜੇਪੀ ਦੇ, ਉਹਨਾਂ ਵੱਲੋਂ ਕੋਈ ਮਦਦ ਦਾ ਐਲਾਨ ਜਾਂ ਸੁਖਬੀਰ ਸਿੰਘ ਬਾਦਲ ਆ ਗਏ ਨੇ, ਉਹਨਾਂ ਵੱਲੋਂ ਕੋਈ ਐਲਾਨ ਕੀਤਾ ਗਿਆ ਜਾਂ ਕੁਝ ਦੇ ਗਏ ਨੇ ਉਹ?
ਕੋਈ ਵੀ ਆਪਦੀ ਚੁੱਪੀ ਨਹੀਂ ਤੋੜ ਕੇ ਗਏ। ਦੇਖੋ, ਚਾਹੇ ਕਾਂਗਰਸ ਦੇ ਵਿੱਚ ਨਿਕਲ ਕੇ ਬੀਜੇਪੀ 'ਚ ਵਾਗੇ, ਉਹ ਕਿਹੜਾ ਦੁੱਧ ਧੋਤੇ ਹੋ ਗਏ। ਉਹਨਾਂ ਵੇਲੇ ਵੀ ਮੌਤਾਂ ਹੋਈਆਂ ਨੇ, ਹੁਣ ਵੀ ਹੋ ਰਹੀਆਂ ਨੇ, ਹੋਣਗੀਆਂ। ਕਿਹੜਾ ਐਂਡ ਤੇ ਜਾਂ ਲਾਸਟ ਥੋੜ੍ਹੀ ਹੈਗਾ ਵੀ ਐਕਸੀਡੈਂਟ ਆ ਇਹਦਾ। ਸਾਡੇ ਐਸਸੀ ਲੋਕਾਂ ਹੀ ਜ਼ਹਿਰਾਂ ਨਾਲ ਮਰਦੇ ਰਹਿਣਗੇ, ਕਿਉਂਕਿ ਜਿੰਨਾ ਚਿਰ ਸਾਡੇ ਵਾਲਾ ਸਮਾਜ ਐਸਸੀ ਵਰਗ ਜਾਗਰੂਕ ਨਹੀਂ ਹੋਇਆ। ਹੁਣ ਸਾਡੇ ਪਿੰਡ ਦੇ ਵਿੱਚ ਉਹ Sukhbir badal ਆ ਕੇ ਗਿਆ, ਸਾਡੇ ਕਿਸੇ ਸਮਾਜ ਦੇ ਬੰਦੇ ਨੂੰ ਗੱਲ ਨਹੀਂ ਕਰਨ ਦਿੱਤੀ, ਬਾਹਰੀਓਂ ਆ ਕੇ ਸਾਨੂੰ ਲਵੇ ਨਹੀਂ ਲੱਗਣ ਤੱਕ ਦਿੱਤਾ ਸਾਡੇ ਲੋਕਾਂ ਨੂੰ। ਉਹ ਜਿਹੜੇ ਹੁਣ ਉਰਲੇ ਪਰਲੇ ਆ ਕੇ ਉਹ ਸਾਡੇ ਸਾਡੇ ਵਿਹੜੇ ਤੇ ਗੱਲ ਹੋਣੀ ਨਹੀਂ ਦਿੰਦੀ, ਕਿਉਂਕਿ ਜਿਹੜੇ ਦੂਏ ਲੋਕ ਨੇ ਉਹਨਾਂ ਕੋਲ ਮੁੱਦੇ ਨਹੀਂ, ਮੁੱਦੀ ਐਸਸੀ ਲੋਕਾਂ ਦਾ ਗਾ। ਜੇ ਐਸਸੀਆਂ ਦੇ ਲੀਡਰ ਪੈਦਾ ਹੋ ਗਏ, ਫਿਰ ਇਹਨੂੰ ਖੜਨ ਨਹੀਂ ਦੇਣਾ ਵਿਹੜਿਆਂ 'ਚ। ਗੱਲ ਤਾਂ ਇੱਥੇ ਆ ਨਾ, ਜੇ ਐਸਸੀ ਸਮਾਜ ਦੇ ਲਈ ਆਗੂ ਪੈਦਾ ਹੋ ਗਏ, ਫਿਰ ਆਪਦੇ ਮੁੱਦੇ ਆਪ ਚੱਕਣ ਲੱਗੇ, ਇਹਨਾਂ ਕੋਲ ਤਾਂ ਮੁੱਦੇ ਹੀ ਨਹੀਂ ਰਹਿਣਾ।
ਕਿਉਂਕਿ ਜਦੋਂ ਹੁਣ ਕੋਈ ਬਾਦਲ ਸਾਹਿਬ ਆਵੇ, ਜਾਖੜ ਆਵੇ, ਜਿਹੜਾ ਮਰਜ਼ੀ, ਸਾਨੂੰ ਤਾਂ ਗੱਲ ਨਹੀਂ ਕਰਨ ਦੇ। ਹੋਰ ਉਰਲੇ ਪਰਲੇ ਜਿਹੜੇ ਪਿੰਡਾਂ ਦੇ ਘੜਾਮ ਚੌਧਰੀ ਮੂਹਰੇ ਹੋ ਜਾਂਦੇ ਨੇ, ਸਾਨੂੰ ਕੋਈ ਗੱਲ ਨਹੀਂ ਕਰਨ ਦਿੰਦੇ। ਸਾਡੇ ਪਰਿਵਾਰਾਂ 'ਚ ਬੈਠਾ ਇਕੱਲੇ ਇਕੱਲੇ ਪਰਿਵਾਰ, ਐਡਾ ਕਾਹਦਾ ਖਤਰਾ ਗਾ? ਬੈਠਣ ਪਰਿਵਾਰ ਤਾਂ ਊਈਂ ਦੁਖੀ ਨੇ, ਉਹਨਾਂ ਦੀ ਮੱਤ ਮਾਰੀ ਗਈ ਆ। ਸੌ ਦੋ ਸੌ ਬੰਦਾ ਬਾਹਰਲੇ ਪਿੰਡਾਂ ਤੋਂ ਆ ਕੇ ਉੱਥੇ ਕੀ ਗੱਲ ਕਰਨਗੇ? ਸਾਡੀਆਂ ਬੁੜੀਆਂ ਤਾਂ ਕਦੇ ਦੁਕਾਨ ਤੇ ਨਹੀਂ ਗਈਆਂ, ਉਹਨਾਂ ਨਾਲ ਗੱਲ ਕੀ ਕਰਨਗੀਆਂ? ਸਾਡੇ ਪਰਿਵਾਰਾਂ 'ਚ ਬੈਠਣ ਆ ਕੇ ਦੁੱਖ ਸੁੱਖ ਸੁਣਨ। ਕੋਈ ਆਪਦਾ ਬਥੇਰਾ ਪੈਸਾ ਇਹਨਾਂ ਕੋਲ, ਆਪਦਾ ਕੋਈ ਨਿੱਜੀ ਮਾਮਲਾ ਸਾਨੂੰ ਅਸੀਂ ਨਹੀਂ ਕਹਿੰਦਾ ਗੁਪਤ ਆ ਕੇ ਦੇ ਜਾਣ, ਆਪਦੇ ਆਗੂਆਂ ਰਾਹੀਂ ਦੇ ਜਾਣ, ਦੁੱਖ ਦੇ ਕੇ ਤਾਂ ਜਾਣ। ਇਹ ਕਾਹਦਾ ਦੁੱਖ ਬਣਾਉਣਾ? ਦੁੱਖ ਤਾਂ ਸਾਰਾ ਪਿੰਡ ਪਿੰਡ ਅੱਜ ਵੀ ਪਿੰਡ ਖੜਾ ਨਾਲ, ਕੱਲ੍ਹ ਨੂੰ ਵੀ ਪਿੰਡ ਖੜਾ ਗਾ। ਉਸ ਦਿਨ ਤੋਂ ਜਿਸ ਦਿਨ ਦੇ ਧਰਨਾ ਲੱਗਿਆ, ਉਸ ਦਿਨ ਤੋਂ ਸਾਡੇ ਗੁਰਦੁਆਰਿਆਂ ਦੀਆਂ ਕਮੇਟੀਆਂ ਖੜੀਆਂ ਨੇ, ਉਹ ਅਸੀਂ ਲੋਕ ਵੀ ਇਹਨਾਂ ਦੇ ਨਾਲ ਖੜ੍ਹੇ ਹਾਂ।
ਤੁਸੀਂ ਬਾਦਲ ਸਾਹਿਬ ਦੀ ਗੱਲ ਕੀਤੀ ਹੈ, ਜੇਕਰ ਗੱਲ ਕੀਤੀ ਜਾਵੇ ਐਸਜੀਪੀਸੀ ਦੀ, ਐਸਜੀਪੀਸੀ ਦਾ ਜੋ ਬਜਟ ਹੈ ਪੰਜਾਬ ਨਾਲੋਂ ਵੀ ਕਿਤੇ ਜ਼ਿਆਦਾ ਹੈ। ਜੇਕਰ ਚਾਹੁੰਦੇ ਤਾਂ ਐਸਜੀਪੀਸੀ ਦੇ ਪ੍ਰਧਾਨ ਨੂੰ ਨਾਲ ਲਿਆ ਕੇ ਵੀ ਕੋਈ ਨਾ ਕੋਈ ਹੈਲਪ ਕਰ ਸਕਦੇ ਸੀ, ਤਾਂ ਉਹਨਾਂ ਦੀ ਅ, ਕਿਤੇ ਮਨਸ਼ਾ ਹੀ ਨਹੀਂ ਸੀ ਕਿਤੇ ਨਾ ਕਿਤੇ ਇਹ।
ਦੇਖੋ ਜੀ, ਐਸਜੀਪੀਸੀ ਲਵੇ ਬਹੁਤ ਬਜਟ ਆ, ਉਹ ਸੰਗਤ ਦਾ ਪੈਸਾ ਅਸੀਂ ਕਹਿੰਦੇ ਵੀ ਚੰਗੇ ਥਾਵੇਂ ਵਰਤਿਆ ਜਾਵੇ, ਗਰੀਬ ਲੋਕਾਂ ਦੇ ਪੜ੍ਹਾਈ ਵਾਸਤੇ ਵਰਤਿਆ ਜਾਵੇ। ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਨਸ਼ੇ, ਕੋਈ ਸ਼੍ਰੋਮਣੀ ਕਮੇਟੀ ਕੋਈ ਨਸ਼ਾ ਛਡਾਊ ਕੇਂਦਰ ਖੋਲ੍ਹ ਦੇ, ਪਿੰਡਾਂ ਦੇ ਵਿੱਚ ਸਾਂਟੀ ਹੋਵੇ, ਸਕੂਲ ਕਾਲਜ ਬਣਾ ਦੇਣ ਪਿੰਡਾਂ ਦੇ ਵਿੱਚ, ਹਸਪਤਾਲ ਖੋਲ੍ਹ ਦੇਣ। ਸਾਡੇ ਲੋਕ ਉਰਲੇ ਪਰਲੇ ਪਾਸੇ ਕਿਉਂ ਜਾਣ? ਜੇ ਕਿਉਂਕਿ ਜੇ ਗ- ਗਰੀਬ ਲੋਕਾਂ ਨੂੰ ਇਨਸਾਫ ਮਿਲੇ ਤਾਂ ਉਰਲੇ ਪਾਸੇ ਉਰਾਂ ਪਰਾਂ ਕੋਈ ਹੋਰ ਪਾਸੇ ਕਿਉਂ ਜਾਣ? ਇਹ ਕਿਤੇ ਕਰਕੇ ਕਿਤੇ ਸ਼੍ਰੋਮਣੀ ਕਮੇਟੀ ਦੀ ਵੀ ਘਾਟ ਹੈ।
ਅ, ਮਾਨ ਸਾਹਿਬ ਦੀ ਜੇਕਰ ਗੱਲ ਕੀਤੀ ਜਾਵੇ, ਕਾਫੀ ਅ, ਜੋ ਡੈਥਾਂ ਹੋਈਆਂ ਉਸ ਤੋਂ ਬਾਅਦ ਉਹ ਆਏ ਨੇ, ਤਾਂ ਪਿੰਡ ਵਿੱਚ ਇਸ ਦਾ ਵੀ ਇਸ ਦਾ ਵੀ ਕਿਤੇ ਨਾ ਕਿਤੇ ਰੋਸ ਸੀਗਾ ਕਿ ਮਾਨ ਸਾਹਿਬ ਨਾਲ ਕੋਈ ਅਜਿਹੀ ਗੱਲਬਾਤ ਹੋਈ ਹੈ, ਤੁਹਾਨੂੰ ਲੱਗਿਆ ਵੀ ਕਿਤੇ ਉਹਨਾਂ ਨੇ ਐਸਸੀ ਨਾਲ ਜਾਂ ਕੋਈ ਫਰਕ ਰੱਖਿਆ ਹੋਵੇ ਜਾਂ ਗੱਲਬਾਤ ਨਾ ਤੁਸੀਂ ਤੁਹਾਨੂੰ ਉਹਨਾਂ ਤੱਕ ਪਹੁੰਚਣਾ ਦਿੱਤਾ ਗਿਆ ਹੋਵੇ?
ਦੇਖੋ ਜੀ, ਮਸਲਾ ਸਾਡੇ ਵਿਹੜੇ ਦਾ, ਸਾਡੇ ਲੋਕਾਂ ਦਾ ਮਸਲਾ, ਸਾਡੇ ਲੋਕ ਆ ਕੇ ਆਪਦੀ ਗੱਲਬਾਤ ਰੱਖਣਗੇ। ਜਿਹੜੇ ਦੂਜੇ ਤੀਜੇ ਆ ਕੇ ਉਰੇ ਹੁੱਲੜਬਾਜ਼ੀ ਕਰਦੇ ਨੇ, ਉਹਨਾਂ ਦਾ ਕੋਈ ਮਸਲਾ ਹੀ ਨਹੀਂ। ਸਾਡੇ ਲੋਕ ਇੱਥੇ ਖੜੇ ਨੇ, ਜੇ ਸੀਐਮ ਮਾਨ ਆਇਆ ਤੀ, ਸਾਡੇ ਲੋਕਾਂ ਦਾ ਦੁੱਖ ਸੁਣਾਉਣ ਆਏ ਤੇ ਉਹਦੇ ਲਵੇ।
ਸੌ ਬੰਦਾ ਪਿੰਡ ਦਾ ਹੋਊ, ਪੰਜ ਸੌ ਬੰਦਾ ਗਨਮੈਨ ਹੋ ਗਿਆ, ਬਾਕੀ ਪੰਜ ਸੌ ਊਂ ਨਾਲ ਆ ਜਾਂਦਾ।
ਉਹ ਤਾਂ ਤੁਹਾਨੂੰ ਪਤਾ ਹੀ ਆ ਜੀ ਇਹਨਾਂ ਦਾ ਕਿ ਕੀ ਵਿਹਲੇ ਲੋਕ ਨੇ।
ਤਾਂ ਲੋਕਾਂ ਦੀ ਗੱਲ ਕਿੱਥੋਂ ਹੋਊ?
ਸਾਡੀ ਗੱਲ ਕਿੱਥੇ ਹੋਊਗੀ? ਕਿਤੇ ਵੀ ਪਿੰਡ 'ਚ ਵਗ ਜਾਓ ਜੀ, ਇਕੱਲਾ ਹੀ ਅੱਜ ਸਾਡੇ ਪਿੰਡ ਦਾ ਮਸਲਾ ਨਹੀਂ, ਸਾਡੇ ਪਿੰਡ ਦੇ ਹਰ ਇੱਕ ਪਿੰਡ ਦੇ ਵਿੱਚ ਲੋਕ ਆਪਦਾ ਨਾਂ ਚਮਕਾਉਣ ਦੇ ਵਾਸਤੇ ਹਰ ਇੱਕ ਮੂਰਤ ਉਹਦੇ ਉਹਦੇ ਮੂਰਤੀ ਕੋਈ ਉਹਦੇ ਮੂਰਤੀ।
ਵੀ ਜੀ, ਜੇਕਰ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੀ, ਤਾਂ ਮਾਨ ਸਾਹਿਬ ਦਾ ਇਹ ਇਹ ਕਹਿਣਾ ਹੁੰਦਾ ਸੀਗਾ ਅ, ਕਿ ਸਿਕਿਉਰਟੀਆਂ ਲਈ ਫਿਰਦੇ ਨੇ, ਸਾਨੂੰ ਅਸੀਂ ਸਿਕਿਉਰਟੀਆਂ ਨਹੀਂ ਲਵਾਂਗੇ। ਲੇਕਿਨ ਹੁਣ ਜੇ ਗੱਲ ਕੀਤੀ ਜਾਵੇ ਤਾਂ ਲੋਕਾਂ ਨੂੰ ਮਿਲਣ ਦਾ ਟਾਈਮ ਕਿੱਥੋਂ ਲੱਗੇਗਾ, ਕਿਉਂਕਿ ਸਿਕਿਉਰਿਟੀ ਕਾਫੀ ਹੁੰਦੀ ਆ, ਲਵੇ ਲੱਗਣ ਨਹੀਂ ਦਿੰਦੇ ਕਿਸੇ ਨੂੰ। ਗਰੀਬ ਬੰਦਾ ਗੱਲ ਕਿਵੇਂ ਕਰੂ ਆਪਣੀ?
ਦੇਖੋ ਜੀ, ਗਰੀਬ ਬੰਦੇ ਨੂੰ ਗੱਲ ਕਰਨ ਦਾ ਹੱਕ ਆਪਦਾ, ਸੰਵਿਧਾਨਕ ਰਾਈਟ ਆ, ਕੋਈ ਬੰਦਾ ਬੋਲ ਸਕਦਾ। ਅੱਜ ਮੈਂ ਤੁਹਾਡੇ ਕੈਮਰੇ ਤੇ ਬੋਲਦਾ, ਮੈਨੂੰ ਵੀ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਦਾ ਸੰਵਿਧਾਨਕ ਹੱਕ ਦਿਆ ਹੋਇਆ, ਤਾਂ ਮੈਂ ਬੋਲਦਾ, ਮੈਂ ਆਪਦੀ ਗੱਲ ਰੱਖ ਸਕਦਾ। ਜਿਹੜੇ ਸਾਡੇ ਲੋਕ ਨੇ ਉਹ ਵਿਚਾਰਿਆਂ ਨੂੰ ਲਵੇ ਲੱਗਣ ਨਹੀਂ ਦਿੱਤਾ ਜਾਂਦਾ ਗਾ।
ਸਾਡੇ ਲੋਕਲ ਐਮਐਲਏ ਹਰਪਾਲ ਸਿੰਘ ਚੀਮਾ ਵਿੱਤ ਮੰਤਰੀ ਨੇ, ਮੈਂ ਨਾਲ ਜਾ ਕੇ ਘਰ ਘਰ ਉਹ ਬੱਚੇ ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚ ਗਏ ਨੇ, ਦੁੱਖ ਸੁੱਖ ਉਹਨਾਂ ਦੇ ਬੈਠ ਕੇ ਸੁਣ ਕੇ ਆਏ ਨੇ। ਮੈਂ ਕੋਈ ਉਹਨਾਂ ਦੇ ਸ਼ੋਲੇ ਨਹੀਂ ਕਰ ਰਿਹਾ, ਉਹ ਗਏ ਨੇ ਪਰਿਵਾਰਾਂ ਦੇ ਵਿੱਚ। ਇਹ ਪਿੰਡ ਦੇ ਵਿੱਚ ਇੱਕ ਹਊਆ ਨਹੀਂ ਬਣਾਉਂਦੇ, ਉਹ ਇੱਕ ਸੀਆਈਡੀ ਦੀ ਰਿਪੋਰਟ ਆਉਂਦੀ ਜੀ, ਉੱਥੇ ਦਾ ਤੁਹਾਡਾ ਵਿਰੋਧ ਆ ਜੀ, ਕੋਈ ਹੋਰ ਆ ਜੀ, ਨਾਲੇ ਵਿਰੋਧ ਵਾਲੇ ਭੱਜ ਜਾਂਦੇ ਨੇ ਫਿਰ ਮੌਕੇ ਤੇ। ਸਾਨੂੰ ਵੈਸੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਪਰਿਵਾਰਾਂ ਦਾ ਜਿਹੜਾ ਦੁੱਖ ਸਾਂਝਾ ਕਰੋ, ਪਰਿਵਾਰਾਂ ਦੀ ਜੇ ਜਿੰਨੀ ਵਿੱਤੀ ਮਦਦ ਹੁੰਦੀ ਹੈ ਮਦਦ ਕਰੋ, ਪਰਿਵਾਰਾਂ ਨਾਲ ਖੜੋ, ਪਰ ਪਰਿਵਾਰਾਂ ਨੂੰ ਟੌਰਚਰ ਨਾ ਕਰੋ, ਪਰਿਵਾਰਾਂ ਨੂੰ ਗੱਲਬਾਤ ਕਰ ਲੈਣ ਦੇ ਜੇ ਕੋਈ ਮੰਤਰੀ ਆਉਂਦਾ, ਆਪਦੀ ਕੋਈ ਸਿਆਸੀ ਰੋਟੀਆਂ ਨਾ ਸੇਕੋ, ਕਿਉਂਕਿ ਸਾਡਾ ਨਗਰ ਸਾਡੇ ਨਾਲ ਖੜਾ ਹੈ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਪਿੰਡ ਵਾਸੀ ਜਿਨ੍ਹਾਂ ਦਾ ਕਹਿਣਾ ਗਾ ਕਿ ਪਿੰਡ ਵ- ਦੇ ਜੋ ਨੌਜਵਾਨਾਂ ਦੀ, ਜੋ ਬੰਦਿਆਂ ਦੀ ਮੌਤ ਹੋਈ ਹੈ, ਉਹਨਾਂ ਦੇ ਪਰਿਵਾਰਾਂ ਨੂੰ ਜੋ ਘਾਟਾ ਪਿਆ ਹੈ, ਕਿਤੇ ਨਾ ਕਿਤੇ ਉਹ ਅ, ਕਦੇ ਵੀ ਪੂਰਾ ਨਾ ਹੋਣ ਵਾਲਾ ਘਾਟਾ ਪਿਆ ਹੈ। ਤੇ ਜਦੋਂ ਬਾਦਲ ਸਾਹਿਬ ਆਏ ਹਨ ਤਾਂ ਬਾਈ ਜੀ ਦਾ ਕਹਿਣਾ ਕਿ ਜਦੋਂ ਬਾਦਲ ਸਾਹਿਬ ਆਏ ਹਨ, ਇੱਥੇ ਇਹਨਾਂ ਨੂੰ ਲਵੇ ਵੀ ਨਹੀਂ ਲੱਗਣ ਦਿੱਤਾ ਗਿਆ। ਜੋ ਇਹਨਾਂ ਨੇ ਆਪਣੀ ਗੱਲ ਰੱਖਣੀ ਸੀ, ਉਹ ਵੀ ਨਹੀਂ ਰੱਖਣ ਦਿੱਤੀ ਗਈ। ਉਹਨਾਂ ਦੇ ਨਾਲ ਜੋ ਸਿਕਿਉਰਿਟੀ ਸੀ ਜਾਂ ਉਹਨਾਂ ਦੇ ਨਾਲ ਜੋ ਲੀਡਰ ਜਾਂ ਪ੍ਰਧਾਨ ਆਏ ਹਨ, ਉਹਨਾਂ ਨੇ ਹੀ ਉਹਨਾਂ ਨੂੰ ਧੱਕੇ ਨਾਲ ਪਿੱਛੇ ਰੱਖਿਆ। ਅਤੇ ਐਸਜੀਪੀਸੀ ਦੀ ਗੱਲ ਕੀਤੀ ਜਾਵੇ, ਐਸਜੀਪੀਸੀ ਜੀ ਦਾ ਜੋ ਹੈ ਬਜਟ ਹੈ ਕਾਫੀ ਪੰਜਾਬ ਤੋਂ ਵੀ ਵੱਡਾ ਹੈ, ਤਾਂ ਇਹਨਾਂ ਨੇ ਮੰਗ ਕੀਤੀ ਹੈ ਕਿ ਐਸਜੀਪੀਸੀ ਦੇ ਕੋਟੇ ਵਿੱਚੋਂ ਵੀ ਇਹਨਾਂ ਦੀ ਮਦਦ ਕੀਤੀ ਜਾਈ ਜਾ ਸਕਦੀ ਸੀ ਜੇ ਬਾਦਲ ਸਾਹਿਬ ਕਰਨਾ ਚਾਹੁੰਦੇ। ਸਿਰਫ ਇੱਥੇ ਆਪਣੀਆਂ ਸਿਆਸੀ ਰੋਟੀਆਂ ਸੇਕਣੀ ਸਾਰੇ ਆਉਂਦੇ ਹਨ, ਜਿਸ ਤਰ੍ਹਾਂ ਕਿ ਕਾਂਗਰਸ ਹੋ ਗਈ, ਅ, ਵੜਿੰਗ ਸਾਹਿਬ ਆਏ, ਅ, ਸੁਨੀਲ ਜਾਖੜ ਜੀ ਸੀਗੇ, ਉਹ ਵੀ ਆ ਗਏ। ਬਾਦਲ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਐਸਜੀਪੀਸੀ ਇਹਨਾਂ ਦੇ ਅੰਡਰ ਹੈ, ਉਹਨਾਂ ਦੇ ਥਰੂ ਵੀ ਇਹਨਾਂ ਦੀ ਹੈਲਪ ਕੀਤੀ ਜਾ ਸਕਦੀ। ਲੇਕਿਨ ਅ, ਬਾਦਲ ਸਾਹਿਬ ਇੱਥੇ ਸਟੇਜ ਤੇ ਖੜ ਕੇ ਇੰਨੀ ਗੱਲ ਕਹਿ ਕੇ ਗਏ ਨੇ ਕਿ ਅਸੀਂ ਸਟੇ- ਅ, ਜੋ ਹੈ ਪ੍ਰੈਸ਼ਰ ਪਾਵਾਂਗੇ ਸਰਕਾਰ ਤੇ। ਪ੍ਰੈਸ਼ਰ ਤਾਂ ਪ੍ਰਧਾਨ ਜੀ ਦਾ ਕਹਿਣਾ ਹੈ ਕਿ ਇਹਨਾਂ ਦੇ ਨਗਰ ਵੱਲੋਂ, ਇਹਨਾਂ ਦੀ ਯੂਨੀਅਨ ਵੱਲੋਂ ਵੀ ਪਾਇਆ ਜਾ ਰਿਹਾ ਹੈ। ਤਾਂ ਕੀ ਇਹ ਅਨੋਖਾ ਕੰਮ ਕੀ ਕਰਕੇ ਗਏ ਹਨ? ਹੁਣ ਦੇਖਣਾ ਹੋਵੇਗਾ ਕਿ ਪੰਜਾਬ ਸਰਕਾਰ ਚੋਣ ਜਾਬਤੇ ਤੋਂ ਬਾਅਦ ਇਹਨਾਂ ਦੀ ਅ, ਕਿਸ ਤਰ੍ਹਾਂ ਬਾਂਹ ਫੜਦੀ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਅ, ਜੋ ਪਿੰਡ ਵਾਸੀਆਂ ਦੀ ਮੰਗ ਹੈ ਕਿ ਪਰਿਵਾਰ ਜੋ ਦੁਖੀ ਪਰਿਵਾਰ ਹਨ, ਉਹਨਾਂ ਨੂੰ ਇੱਕ ਇੱਕ ਕਰੋੜ ਰੁਪਏ ਦੀ ਰਾਸ਼ੀ ਤੇ ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇ, ਤਾਂ ਜੋ ਆਪਣੇ ਪਰਿਵਾਰ ਦਾ ਉਹ ਗੁਜ਼ਾਰਾ ਸਹੀ ਤਰੀਕੇ ਨਾਲ ਕਰ ਸਕਣ। ਹੁਣ ਦੇਖਣਾ ਹੋਵੇਗਾ ਪੰਜਾਬ ਸਰਕਾਰ ਇਹਨਾਂ ਦੀ ਬਾਂਹ ਕਦੋਂ ਫੜਦੀ ਹੈ। ਸੰਗਰੂਰ ਤੋਂ ਗੁਰਿੰਦਰ ਸਿੰਘ।